ਮੈਂ ਤਾਂ ਸੁੱਤਾ ਹੀ ਇੱਥੇ ਆ ਗਿਆ ਕੋਈ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਮਹਿੰਦਰਪਾਲ।
ਸਨ ਆਫ ਕੀ ਹੈ?
ਸਨ ਮੁੰਸ਼ੀ ਰਾਮ।
ਬਟਾਲਾ 'ਚ ਆਏ ਦਿਨ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਜਾ ਰਹੇ ਨੇ। ਬਟਾਲਾ ਦੇ ਡੇਰਾ ਰੋਡ ਸ਼ੁਕਰਪੁਰਾ ਵਿਖੇ ਇੱਕ ਕਰਿਆਨਾ ਸਟੋਰ ਮਾਲਕ ਤੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀਬਾਰੀ ਦੇ ਦੌਰਾਨ ਇੱਕ ਮਜ਼ਦੂਰ ਵਿਅਕਤੀ ਜ਼ਖਮੀ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ Messrs Rajpal and Sons Karyana store ਦੇ ਮਾਲਕ ਰਾਕੇਸ਼ ਕੁਮਾਰ ਪੁੱਤਰ ਰਾਜਪਾਲ ਕੋਲ ਮੁਹੱਲੇ ਦਾ ਹੀ ਇੱਕ ਨੌਜਵਾਨ ਆਇਆ ਤੇ ਪੈਸੇ ਦੀ ਮੰਗ ਕੀਤੀ। ਕਰਿਆਨਾ ਸਟੋਰ ਮਾਲਕ ਵੱਲੋਂ ਪੈਸੇ ਨਾ ਦੇਣ ਤੇ ਉਕਤ ਨੌਜਵਾਨ ਨੇ ਤਿੰਨ ਗੋਲੀਆਂ ਚਲਾ ਦਿੱਤੀਆਂ। ਘਟਨਾ ਦੌਰਾਨ ਦੁਕਾਨ ਦੇ ਬਾਹਰ ਖੜਾ ਇੱਕ ਵਿਅਕਤੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਥਾਣਾ ਸਿਵਲ ਲਾਈਨ ਦੀ ਪੁਲਿਸ ਮੌਕੇ ਤੇ ਪਹੁੰਚੀ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ ਹੈ ਅਤੇ ਉਸ ਦੇ ਕੋਲੋਂ ਪਿਸਤੌਲ ਵੀ ਰਿਕਵਰ ਕੀਤੀ ਗਈ ਹੈ। ਉਧਰ ਇਸ ਘਟਨਾ ਨੂੰ ਲੈ ਕੇ ਲੋਕਾਂ 'ਚ ਭਾਰੀ ਸਹਿਮ ਦਾ ਮਾਹੌਲ ਬਣ ਗਿਆ ਔਰ ਰੋਸ ਵੀ ਪਾਇਆ ਜਾ ਰਿਹਾ ਹੈ ਕਿ ਇੱਥੇ ਇਹ ਵੀ ਦੱਸਣਯੋਗ ਹੈ ਕਿ ਸ਼ਨੀਚਰਵਾਰ ਦੀ ਦੁਪਹਿਰ ਨੂੰ ਬਟਾਲਾ ਦੇ ਨਜ਼ਦੀਕੀ ਪਿੰਡ ਜੈਤੋ ਸਰਜਾ 'ਚ ਵੀ ਗੋਲੀ ਚੱਲੀ ਸੀ, ਜਿਸ 'ਚ ਦੋ ਨੌਜਵਾਨ ਜ਼ਖਮੀ ਹੋ ਗਏ ਸਨ। ਸੁਖਨਾਮ ਸਿੰਘ, KRT News Network.
ਹਾਂਜੀ।
4.5 ਸਾਲ ਹੋ ਗਏ ਫੌਜ 'ਚ ਰਿਟਾਇਰ ਹੋਏ ਨੂੰ। ਤੇ ਇਹਨੇ ਮੇਰੇ ਬਾਪ ਨੂੰ ਪੁੱਠਾ ਸਿੱਧਾ ਬੋਲਿਆ ਸੀ ਤੇ ਮੈਂ
ਕਦੋਂ ਬੋਲਿਆ ਸੀ ਪੁੱਠਾ ਸਿੱਧਾ?
ਹਾਂਜੀ।
ਕਦੋਂ ਪੁੱਠਾ ਸਿੱਧਾ ਬੋਲਿਆ?
ਕੱਲ੍ਹ ਬੋਲਿਆ ਜੀ।
ਕਿਹੜੀ ਗੱਲ ਤੋਂ?
ਹਾਂਜੀ।
ਕਿਹੜੀ ਗੱਲੋਂ ਬੋਲਿਆ?
ਭਾਈ, ਇਹ ਕਹਿੰਦਾ ਸੀ ਜੀ 1800 ਆ ਤੇ ਬਾਪੂ ਕਹਿੰਦਾ ਸੀ 1300 ਦਾ ਸਮਾਨ ਆ।
1300 ਦਾ?
ਹਾਂਜੀ।
ਪੈਸਾ ਉਧਾਰ ਦਾ ਸੀ ਕੋਈ ਜਾਂ ਕੀ ਸੀ?
ਹਾਂਜੀ।
ਉਧਾਰ ਦੇ ਪੈਸੇ ਸੀ ਕੋਈ?
ਉਧਾਰ ਦੇ ਪੈਸੇ, ਪਹਿਲੇ ਪਹਿਲੇ ਚੱਲਦਾ ਸੀ ਭਾਈ, ਘਰੇ ਦੇ ਜਾਂਦਾ ਸੀ। ਹੁਣ ਥੋੜ੍ਹਾ ਔਖਾ ਚੱਲਣ ਡਿਆ।
ਤੇ ਪਿਸਟਲ ਕਿੱਥੋਂ ਲਿਆ ਜੀ ਉਹਦਾ?
ਹਾਂਜੀ।
ਪਿਸਟਲ ਕਿੱਥੋਂ ਲਿਆ?
ਇਹ ਭਾਈ, ਸਾਹਿਬ ਬਹਾਦਰ, ਜੋਨ ਆ ਬਾਲਮੀਕ ਨਹਿਰੂ ਗੇਟ ਤੇ ਹੈਗੇ ਨੀ।
ਕਦੋਂ ਲਿਆ ਸੀ?
ਇਹ ਭਾਈ ਹੋਈ ਹੋ ਗਿਆ 8-9 ਸਾਲ।
ਤੂੰ ਉਦੋਂ ਦਾ ਸਾਂਭਿਆ ਸੀ?
ਹਾਂਜੀ, ਜ਼ਰੂਰਤ ਹੀ ਨਹੀਂ ਪਈ, ਤੇਲ ਤੂਲ ਲਾ ਕੇ ਰੱਖ ਦਿੰਦਾ ਫੌਜ ਦਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਕੀ ਹੋਇਆ ਜੀ?
ਉਹ ਨਾ ਭਰਾ ਮੇਰਾ ਕਰਿਆਨੇ ਦੀ ਦੁਕਾਨ 'ਚ ਸੌਦਾ ਲੈਣ ਗਿਆ, ਮੇਰਾ ਕਜ਼ਨ, ਚਾਚਾ ਜੀ ਦਾ ਲੜਕਾ ਹੈ।
ਕੀ ਨਾਮ ਸੀ ਉਹਨਾਂ ਦਾ?
ਜੋਨੀ ਉਹਨਾਂ ਦਾ ਨਾਮ ਆ।
ਹਾਂਜੀ।
ਤੋ ਸੌਦਾ ਲੈਣ ਗਿਆ ਤਾਂ ਉੱਥੇ ਪਤਾ ਨਹੀਂ ਕੋਈ ਪੈਸੇ ਧੇਲੇ 'ਚ ਕੋਈ ਗੱਲਬਾਤ ਹੋਣ ਡਈ।
ਉੱਥੇ ਸਾਰੇ ਉਹ ਰੌਲਾ ਹੀ ਪਿਆ।
ਤੋ ਉਹਦੀ ਵਜ੍ਹਾ ਨਾਲ ਉਹ ਆਪੋ 'ਚ ਜਾਣੀ ਕਿ ਉਹ ਹੱਥੋਂ ਪਾਈ ਹੋਏ ਦੇ ਸੀ। ਲਾਗੇ ਆ ਖਲੋਤਾ ਤੇ ਨਾਲ ਹੀ ਗੋਲੀ ਇਹਦੇ ਵੱਜ ਗਈ।
ਪੈਸੇ ਦਾ ਲੈਣ ਦੇਣ ਸੀ? ਕਿੰਨੇ ਕੁ ਲੋਕਾਂ ਦਾ ਝਗੜਾ ਸੀ?
ਝਗੜਾ ਝੁਗੜਾ ਨਹੀਂ ਹੈਗਾ, ਝਗੜਾ ਉਹਦਾ ਕਰਿਆਨੇ ਵਾਲਾ ਬਹੁਤ ਬੀਬਾ, ਉਹ ਵੀ ਬਹੁਤ ਨਾਈਸ ਹੈਗੇ ਆ।
ਨਹੀਂ, ਤੁਸੀਂ ਕਹਿਣਾ ਪੈਸਿਆਂ ਦਾ ਝਗੜਾ ਸੀ।
ਆਹੋ, ਕਹਿੰਦੇ ਪਿੱਛੋਂ ਨੂੰ ਜਾ ਕੇ ਪੈਸੇ ਮੰਗਣ ਦੇ।
ਨਹੀਂ, ਜਿਹੜਾ ਝਗੜਾ ਹੋਇਆ, ਜਿਹੜੇ ਮੁੰਡਿਆਂ ਦੇ ਗੋਲੀ ਚਲਾਈ, ਉਹ ਲੋਕਲ ਹੀ ਕਿ ਜਾਂ ਬਾਹਰ ਦੇ ਸੀ?
ਉਹ ਤਾਂ ਵਿਚਾਰਾ ਸੌਦਾ ਲੈਣ ਗਿਆ। ਸਾਡਾ ਲਾਗੇ ਦੁਕਾਨ ਹੈ ਨਾ।
ਨਹੀਂ, ਜਿਨ੍ਹਾਂ ਦਾ ਝਗੜਾ ਹੋਇਆ ਸੀ, ਲੋਕਲ ਹੀ ਸੀਗੇ, ਗਲੀ ਦੇ ਸੀਗੇ ਜਾਂ ਬਾਹਰ ਦੇ ਸੀਗੇ?
ਬਾਹਰ ਦੇ ਮੈਨੂੰ ਲੱਗਣ
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ।
ਅਸੀਂ ਤਾਂ ਕੰਮ ਤੋਂ ਆਉਣੇ ਮਾਰਿਆ, ਸਾਨੂੰ ਕੀ ਪਤਾ ਕਿੰਨੀਆਂ ਆ ਜਾ ਯਾਰ।
ਅੱਛਾ, ਹਾਂ ਠੀਕ ਹੈ। ਤੇ ਅੱਛਾ, ਤੇ ਉਹ ਕਾਹਦੇ ਤੇ ਫਿਰ ਗਏ ਬੰਦੇ ਜੀ ਗੋਲੀ ਚਲਾਉਣ ਵਾਲੇ?
ਹਾਂਜੀ। ਪਤਾ ਨਹੀਂ ਲੱਗਾ, ਮੈਂ ਦੁਕਾਨ ਚੋਂ ਆਇਆ ਨਾ ਦਰਅਸਲ, ਮੈਂ ਹੁਣੇ ਸੁਣਿਆ ਤੇ ਮੈਂ ਸਿੱਧਾ ਹਸਪੀਟਲ ਨੂੰ ਆਇਆ ਵਾਂ ਵੀ ਮੈਂ ਵੇਖਾਂ ਸਹੀ ਆਪਣੇ ਭਰਾ ਨੂੰ ਪਹਿਲਾਂ ਜਾ ਕੇ, ਮੇਰੇ ਚਾਚਾ ਜੀ ਦਾ ਲੜਕਾ ਵਾ।
ਠੀਕ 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 ਹੈ ਜੀ, ਧੰਨਵਾਦ।
ਇਹਨਾਂ ਦੇ ਜਿਹੜੇ ਵੱਡੇ ਬੇਟੇ ਨੇ, ਉਹਨਾਂ ਨੇ ਵੇਖਿਆ। ਅਸੀਂ ਇੱਥੇ ਦੁਕਾਨ ਤੇ ਹਾਂ, ਆਪਾਂ ਅੰਦਰ ਹੀ ਬੈਠੇ ਦੇ ਹਾਂ ਤੇ ਇਹ ਸਾਡੇ ਕੋਲ ਆਏ ਕਿ ਬੁਲਟ ਬੰਬ ਚੱਲ ਪਿਆ ਕਹਿੰਦੇ। ਮੈਂ ਬਾਹਰ ਆਇਆ ਵਾਂ ਤੇ ਇਹਨਾਂ ਦੇ ਨਿੱਕੇ ਮੁੰਡੇ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਭਾਜੀ ਫੜਿਓ, ਗੋਲੀਆਂ ਚਲਾਈਆਂ ਜਾਂ ਮੁੰਡੇ ਨੇ। ਚਾਚਾ ਜੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਪੁੱਤ ਫੜੀ, ਇਹਨਾਂ ਨੇ ਗੋਲੀਆਂ ਚਲਾਈਆਂ।
ਤੇ ਜਿਹੜੀ ਗੋਲੀ ਲੱਗੀ ਉਹ ਕਿੱਥੇ ਲੱਗੀ?
ਇੱਥੇ ਗਲੀ ਗਲੀ 'ਚ ਮੁੰਡਾ ਇੱਥੇ ਹੀ, ਉਹਦੇ ਪਾਪਾ ਇੱਥੇ ਹੀ ਲਾਉਂਦੇ ਆ, ਜੋਨੀ ਜੋਨੀ ਫਰੂਟ ਦੀ ਰੇਹੜੀ ਲਾਉਂਦੇ, ਉਹਨਾਂ ਦੇ ਮੁੰਡੇ ਦੇ ਵੱਜੀ, ਪੱਟ ਤੇ ਵੱਜੀ।
ਕਹਿੰਦੇ ਨੇ ਕਿੰਨੇ ਜਣੇ ਨੇ ਟੋਟਲ ਕਿੰਨਾ ਗੋਲੀ ਲੱਗੀ?
ਇੱਕ ਬੰਦੇ ਦੇ ਹੀ ਲੱਗੀ ਆ, ਇੱਕੋ ਬੰਦੇ ਦੇ ਲੱਗੀ ਗੋਲੀ।
ਉਸ ਤੋਂ ਬਾਅਦ ਕੀ ਜਿਹੜਾ ਬੰਦਾ ਫੜਿਆ ਗਿਆ, ਜਿਹਨੇ ਗੋਲੀ ਚਲਾਈ ਉਹਨੂੰ ਫੜਿਆ ਗਿਆ, ਉਹਦੇ ਬਾਰੇ ਕੀ ਕਹਿਣਾ?
ਉਹ ਇੱਥੇ, ਹਾਂਜੀ, ਕੁਛ ਨਹੀਂ, ਉਹ ਇੱਥੇ ਉਹ ਤੋਂ ਉਹ ਗੋਲੀਆਂ ਚਲੋ ਚਲਾ ਚਲੂ ਦਿੱਤੀਆਂ ਨਾ, ਪਿਸਤੌਲ ਤੇ ਖੋਇਆ ਗਿਆ। ਉਹ ਮੁੜ ਕੇ ਆਇਆ ਅੱਧੂ ਬੇਹੋਸ਼ ਹੋ ਗਿਆ ਕਿ ਮੈਨੂੰ ਪਤਾ ਹੀ ਨਹੀਂ ਜਾਵੇ ਕੁਛ। ਉਹ ਇਦਾਂ ਦੀ ਹਾਲਤ 'ਚ ਆਪਣੇ ਆਪ ਨੂੰ ਛੱਡਣ ਡਿਆ ਹੈ।
ਜਿਹੜਾ ਗੋਲੀ ਚਲਾਉਣ ਵਾਲਾ ਕੋਈ ਇਲਾਕੇ ਦਾ ਹੈ ਕਿ ਬਾਹਰ ਦਾ?
ਨਹੀਂ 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 ਨਹੀਂ, ਇਹ ਤੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਬੰਦਾ ਅਣਪਛਾਤਾ ਹੀ ਮੂੰਹ ਢੱਕ ਕੇ ਆਇਆ ਹੈਗਾ, ਕਿਉਂਕਿ ਬਾਕੀ ਸਾਰੀ ਵੀਡੀਓ DVR ਦੇ ਵਿੱਚ ਹੈਗੀ ਆ, ਜੋ ਕਿ ਪੁਲਿਸ ਲੈ ਚੁੱਕੀ ਹੈ, ਲੈ ਗਈ।
ਡੀਵੀਆਰ ਤੇ ਜਿਹੜਾ ਵੈਪਨ?
ਜਿਹੜਾ ਵੈਪਨ ਸੀਗਾ ਉਹ ਵੀ ਮੈਂ ਵੀ ਰਿਕਵਰ ਕਰ ਲਿਆ ਇਹਨਾਂ ਨੇ।
ਅੱਛਾ, ਕੋਈ ਕਿਹੜਾ ਕੇਸ ਆਇਆ ਜੀ ਇੱਥੇ?
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਹੈ, ਅਮਰਦੀਪ ਸਿੰਘ ਸਨ ਆਫ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਡਰ ਅਸੀਂ ਰੱਖੀ ਆਬਜ਼ਰਵੇਸ਼ਨ ਤੇ, ਜੋ MLR ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, CT ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ, ਲੈਫਟ ਲੋਅਰ ਲਿੰਬ ਤੇ ਆ।
ਅੱਛਾ।
ਥਾਈ ਤੇ।
ਜਿਹੜੇ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ। ਤੇ ਅਸੀਂ ਮੌਕੇ ਤੇ ਪਹੁੰਚੇ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ।
ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਹੈ, ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹ ਕਰਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ? ਕਹਿੰਦਾ ਕੋਈ ਫੜਿਆ ਨਹੀਂ।
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਤੇ ਫੜੇ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ, ਕਿੱਥੇ ਬੈਠਾ?
ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ।
ਸਰ, ਕੋਈ ਵੀਡੀਓ ਸਾਹਮਣੇ ਆਈ? ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਦੇ ਮੈਨੂੰ ਬਿਆਨ ਵਰਬਲੀ ਦਿੱਤੇ ਆ ਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਦੋਸ਼ੀ।